ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਿਤਾ ਪਰਮੇਸ਼ਰ ਦਾ ਧੰਨਵਾਦ ਕਰਦਾ। ਅ, ਅੱਜ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਅਹੁਦੇਦਾਰੀ ਦਿੱਤੀ ਗਈ ਹੈ ਗਲੋਬਲ ਕ੍ਰਿਸਚੀਅਨ ਕਮੇਟੀ ਵੱਲੋਂ ਮੈਨੂੰ, ਸੋ ਇਸ ਗੱਲ ਲਈ ਮੈਂ ਧੰਨਵਾਦ ਕਰਦਾ ਕਿ ਜੋ ਜ਼ਿੰਮੇਵਾਰੀ ਮੈਨੂੰ ਅੱਜ ਸੌਂਪੀ ਗਈ ਹੈ, ਉਸ ਜ਼ਿੰਮੇਵਾਰੀ ਨੂੰ ਮੈਂ ਬਾਖੂਬੀ ਨਿਭਾਵਾਂਗਾ ਅਤੇ ਜਿੱਥੇ ਜਿੱਥੇ ਅ, ਮੇਰੀ ਸੇਵਾ ਲਗਾਈ ਜਾਏਗੀ, ਮੈਂ ਉਸ ਸੇਵਾ ਨੂੰ ਕਰਾਂਗਾ ਪਰਮੇਸ਼ਰ ਦੇ ਰਾਜ ਤੇ ਵਿਸਥਾਰ ਦੇ ਲਈ। ਅਤੇ ਦੂਸਰਾ, ਤੁਸੀਂ ਅ, ਅੱਜ ਜੋ ਪ੍ਰੋਗਰਾਮ ਦੀ ਗੱਲ ਕਰ ਰਹੇ ਹੋ, ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਸੀਗਾ ਉਹ ਕੁਝ ਪਾਸਟਰਸ ਅਤੇ ਕੁਝ ਵਿਧਵਾ ਭੈਣਾਂ ਦੀ ਮਦਦ ਕੀਤੀ ਗਈ ਹੈ, ਜੈਕਟਾਂ, ਕੰਬਲਸ, ਇਹ ਸਾਰੀਆਂ ਜ਼ਰੂਰਤ ਦੀਆਂ ਚੀਜ਼ਾਂ ਦੇ ਕੇ ਉਹਨਾਂ ਨੂੰ। ਸੋ ਇਹਨਾਂ ਸਾਰੀਆਂ ਗੱਲਾਂ ਦੇ ਲਈ ਅਸੀਂ ਪਰਮੇਸ਼ਰ ਦੇ ਨਾਮ ਨੂੰ ਮਹਿਮਾ ਦਿੰਦੇ ਹਾਂ। ਤੇ ਨਾਲ ਹੀ ਨਾਲ ਅੱਜ ਇਸ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਦੇ ਵਜੋਂ ਜੋ ਅ, ਬੰਟੀ ਅਜਨਾਲਾ ਜੀ ਪਹੁੰਚੇ ਨੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਵੱਲੋਂ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ। ਉਹਨਾਂ ਨੇ ਸਾਡੇ ਇਸ ਉਪਰਾਲੇ ਦੇ ਵਿੱਚ ਆ ਕੇ ਸਹਿਯੋਗ ਕੀਤਾ। ਸੋ ਇਹਨਾਂ ਸਾਰੀਆਂ ਗੱਲਾਂ ਦੇ ਲਈ ਅਸੀਂ ਪਰਮੇਸ਼ਰ ਦੇ ਨਾਮ ਦੀ ਵਡਿਆਈ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ।
ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਦੱਸਣਾ ਚਾਹੁੰਦਾ ਕਿ ਮੈਂ ਪ੍ਰੋਫੈਟ ਪ੍ਰਭੂਦਾਸ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ ਹਾਂ ਔਰ ਮੈਂ ਸਾਰਿਆਂ ਨੂੰ ਪਹਿਲਾਂ ਤਾਂ ਨਵੇਂ ਸਾਲ ਦੀ ਵਧਾਈ ਦੇਣਾ ਚਾਹੁੰਦਾ। ਐਕਸ਼ਨ ਕਮੇਟੀ ਵੱਲੋਂ, ਸਾਡੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਅਤੇ ਪ੍ਰਾਰਥਨਾ ਕਰਦਾ ਕਿ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਇਸ ਸਾਲ ਵਿੱਚ ਵੱਡੀ ਬਰਕਤ ਦੇ। ਦੱਸਣਾ ਚਾਹੁੰਦਾ ਕਿ ਅੱਜ ਜੋ ਇਸ ਜਗ੍ਹਾ ਤੇ ਮੀਟਿੰਗ ਕੀਤੀ ਗਈ ਹੈ, ਇਹ ਜੋ ਪਾਸਟਰ ਬਲਬੀਰ ਜੀ ਉਹਨਾਂ ਵੱਲੋਂ ਇਹ ਮੀਟਿੰਗ ਕੀਤੀ ਗਈ ਹੈ, ਉਹ ਧਾਰੀਵਾਲ ਦੇ ਵਿੱਚ ਰੱਖੀ ਗਈ ਸੀ, ਜਿਹਦੇ ਵਿੱਚ ਗਰੀਬਾਂ ਨੂੰ ਮਦਦ ਕੀਤੀ ਕੰਬਲ ਦੇ ਦੁਆਰਾ, ਪਾਸਟਰਸ ਨੂੰ ਜੈਕਟ ਦੇ ਦੁਆਰਾ ਕੀਤੀ ਗਈ ਔਰ ਉਹਦੇ ਵਿੱਚ ਸਾਡੇ ਪ੍ਰਧਾਨ ਜੋ ਆਏ ਨੇ, ਬੰਟੀ ਅਜਨਾਲਾ ਜੀ ਪਹੁੰਚੇ ਨੇ, ਉਹਨਾਂ ਦੇ ਦੁਆਰਾ ਅੱਜ ਨਿਯੁਕਤੀਆਂ ਕੀਤੀ ਗਈਆਂ। ਪਾਸਟਰ ਬਲਬੀਰ ਜੀ ਨੂੰ ਜੋ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਲਗਾਇਆ ਗਿਆ ਔਰ ਰੋਬੀ ਸੰਧੂ ਜੀ ਪਾਸਟਰ ਜੀ, ਉਹਨਾਂ ਨੂੰ ਵੀ ਅੱਜ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਲਈ ਇਸ ਜਗ੍ਹਾ ਤੇ ਲਗਾਇਆ ਗਿਆ। ਮੈਂ ਇਹੋ ਆਸ਼ਵਾਸਨ ਦਿੰਦਾ ਕਿ ਅਸੀਂ ਕੌਮ ਦੇ ਲਈ ਕੰਮ ਕਰ ਰਹੇ ਹਾਂ ਤੇ ਔਰ ਸਾਡਾ ਜਿਹੜਾ ਦਾਇਰਾ ਉਹ ਵੱਧ ਰਿਹਾ ਪ੍ਰਭੂ ਦੇ ਅਨੁਗ੍ਰਹਿ ਦੇ ਨਾਲ ਔਰ ਆਉਣ ਵਾਲੇ ਸਮੇਂ ਵਿੱਚ ਅਸੀਂ ਇੱਕ ਵੱਡਾ ਕੰਮ ਕਰਾਂਗੇ ਕਿ ਜਿਹੜਾ ਜਿੱਥੇ ਜਿੱਥੇ ਸਾਡੀ ਕੌਮ ਨੂੰ ਜ਼ਰੂਰਤ ਪੈਂਦੀ ਹੈ ਤੇ ਉੱਥੇ ਅਸੀਂ ਖੜ੍ਹੇ ਹੋਵਾਂਗੇ। ਅੱਗੇ ਵੀ ਖੜ੍ਹੇ ਹੋ ਰਹੇ ਹਾਂ ਤੇ ਸਾਡਾ ਦਾਇਰਾ ਦਿਨ ਪ੍ਰਤੀ ਦਿਨ ਜਿੱਦਾਂ ਜਿੱਦਾਂ ਵੱਧਦਾ ਜਾ ਰਿਹਾ ਹੈ, ਉਸੇ ਤਰ੍ਹਾਂ ਮਸੀਹ ਕੌਮ ਜਿਹੜਾ ਉਹਦਾ ਸਿਰ ਜਿਹੜਾ ਹੋਰ ਉੱਚਾ ਕਰੇਗਾ ਪ੍ਰਭੂ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਵਲੈਤ ਮਸੀਹ ਬੰਟੀ, coordinator Global Christian Action Committee. ਅੱਜ ਇੱਥੇ ਧਾਰੀਵਾਲ ਦੇ ਵਿੱਚ ਅਸੀਂ ਆਏ ਹਾਂ। ਸਾਡੇ ਪਾਸਟਰ ਬਲਬੀਰ ਸਿੰਘ ਜੀ, ਇਹਨਾਂ ਦੇ ਇੱਕ ਬੀ ਐਸ ਫਾਊਂਡੇਸ਼ਨ ਜਿਹੜੀ ਆ, ਉਹਦੇ ਵੱਲੋਂ ਅ, ਸਿਆਲੀ ਦਿਨਾਂ ਨੂੰ ਮੁੱਖ ਰੱਖਦੇ ਆ ਕੁਝ ਪਾਸਟਰ ਸਾਹਿਬਾਨਾਂ ਦੇ ਨਾਲ ਔਰ ਗਰੀਬ ਤੇ ਵਿਧਵਾ ਔਰਤਾਂ ਦੇ ਲਈ ਜਿਹੜੀ ਹੈ ਇੱਕ ਬੜੀ ਵੱਡੀ ਅੱਜ ਅ, ਮਦਦ ਕੀਤੀ ਗਈ ਆ। ਸੋ ਅੱਜ ਉਸ ਵਿਸ਼ੇ ਦੇ ਵਿੱਚ ਅੱਜ ਇੱਕ ਪ੍ਰੋਗਰਾਮ ਕੀਤਾ ਗਿਆ ਵਾ ਔਰ ਗਰੀਬਾਂ ਨੂੰ ਜਿਹੜਾ ਸਿਆਲੀ ਜਿਹੜੀ ਮਦਦ ਆ ਉਹ ਕੀਤੀ ਗਈ ਹੈ। ਮੈਂ ਬੀ ਐਸ ਫਾਊਂਡੇਸ਼ਨ ਦਾ ਔਰ ਪਾਸਟਰ ਬਲਬੀਰ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਨੂੰ ਬੁਲਾ ਕੇ ਇਸ ਨੋਬਲ ਕਾਜ਼ ਦੇ ਵਿੱਚ ਅ, ਸਾਨੂੰ ਹਿੱਸਾ ਲੈਣ ਦਾ ਮੌਕਾ ਦਿੱਤਾ ਵਾ। ਔਰ ਮੈਂ ਪੂਰੇ ਸਮਾਜ ਨੂੰ ਬੇਨਤੀ ਕਰਦਾ ਕਿ ਜਿਹੜਾ ਇਸ ਢੰਗ ਦੇ ਨਾਲ ਗਰੀਬਾਂ ਦੀ ਮਦਦ ਕਰਨੀ, ਲੋੜਵੰਦਾਂ ਦੀ ਮਦਦ ਕਰਨੀ, ਸਾਨੂੰ ਸਭ ਨੂੰ ਕਰਨੀ ਕਰਦੇ ਰਹਿਣਾ ਚਾਹੀਦਾ ਵਾ, ਕਿਉਂਕਿ ਇਹਦੇ ਨਾਲ ਹੀ ਸਾਡਾ ਸਮਾਜ ਜਿਹੜਾ ਵਾ ਉਹ ਸਮਰਿੱਧ ਦਿਖਦਾ ਵਾ। ਇਹਦੇ ਨਾਲ ਸਾਡੇ ਸਮਾਜ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਆ ਉਹ ਬਣੀ ਰਹਿੰਦੀ ਆ ਔਰ ਜਿਹੜੀ ਊਚ ਨੀਚ ਆ ਉਹ ਖਤਮ ਹੁੰਦੀ ਆ। ਔਰ ਮੈਂ ਮਹਿਸੂਸ ਕਰਦਾ ਕਿ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਵਾ, ਆਪਣੀ ਜਿਹੜੀ ਨੇਕ ਕਮਾਈ ਆ ਉਹਦੇ ਵਿੱਚੋਂ ਦਸਵੰਧ ਕੱਢ ਕੇ, ਪੈਸਾ ਇਕੱਠਾ ਕਰਕੇ ਤੇ ਇਹਨਾਂ ਨੇ ਗਰੀਬਾਂ ਦੀ ਮਦਦ ਕੀਤੀ ਹੈ। ਮੈਂ ਮਹਿਸੂਸ ਕਰਦਾ ਕਿ ਬਹੁਤ ਹੀ ਵਧੀਆ ਕਾਜ਼ ਇਹਨਾਂ ਨੇ ਕੀਤਾ ਔਰ ਇਹ ਜਿਹੜੀ ਪਛਾਣ ਆ, ਇਹ ਮਸੀਹ ਲੋਕਾਂ ਦੀ ਪਛਾਣ ਆ, ਮਸੀਹ ਲੋਕਾਂ ਨੂੰ ਮੰਨਣ ਵਾਲੇ ਲੋਕਾਂ ਦੀ ਪਛਾਣ ਆ ਕਿ ਅਸੀਂ ਹਮੇਸ਼ਾ ਆਪਣੇ ਅਹ, ਜੋ ਸਾਡੀ ਜੇਬ ਦੇ ਵਿੱਚ ਹੈ, ਜੋ ਸਾਨੂੰ ਪ੍ਰਭੂ ਯਿਸੂ ਮਸੀਹ ਨੇ ਸਿਖਾਇਆ ਵਾ ਕਿ ਅਗਰ ਤੇਰੇ ਕੋਲ ਦੋ ਚਾਦਰਾਂ ਤੇ ਇੱਕ ਚਾਦਰ ਜਿਹੜੀ ਹੈ ਤੂੰ ਦੂਸਰੇ ਨੂੰ ਦੇ ਦੇ ਔਰ ਮੈਂ ਲੋੜਵੰਦ ਨੂੰ ਦੇ ਦੇ। ਸੋ ਇਹ ਜਿਹੜਾ ਅ, ਕੰਮ ਕੀਤਾ ਵਾ ਅੱਜ B S ਫਾਊਂਡੇਸ਼ਨ ਦੇ ਮੁਖੀ ਪਾਸਟਰ ਬਲਬੀਰ ਹੋਰਾਂ ਨੇ, ਇਹ ਬਾਈਬਲ ਦੇ ਪ੍ਰਭੂ ਯਿਸੂ ਮਸੀਹ ਦੇ ਵਚਨਾਂ ਨੂੰ ਮੁੱਖ ਰੱਖ ਕੇ ਇਹਨਾਂ ਨੇ ਕੀਤਾ ਕਿ ਇਹਨਾਂ ਨੇ ਆਪਣੀ ਕਮਾਈ ਦੇ ਵਿੱਚੋਂ ਬਹੁਤ ਵੱਡਾ ਇੱਕ ਹਿੱਸਾ ਜਿਹੜਾ ਉਹ ਅੱਜ ਗਰੀਬ ਲੋਕਾਂ ਦੀ ਔਰ ਲੋੜਵੰਦ ਸਾਥੀਆਂ ਦੀ ਔਰ ਸਾਡੇ ਪਾਸਟਰ ਸਾਹਿਬਾਨਾਂ ਦੀ ਜਿਹੜੀ ਸਿਆਲ ਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਜੈਕਟਾਂ ਦੇ ਕੇ ਮਦਦ ਕੀਤੀ ਹੈ। ਮੈਂ ਮਹਿਸੂਸ ਕਰਦਾ ਕਿ ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ, ਸਾਡੇ ਲਈ ਫਖਰ ਵਾਲੀ ਗੱਲ ਆ ਔਰ ਮੈਂ ਆਸ ਕਰਦਾ ਕਿ ਆਉਣ ਵਾਲਾ ਸਮਾਂ ਜਿਹੜਾ B S ਫਾਊਂਡੇਸ਼ਨ ਆ ਉਹ ਬਹੁਤ ਵਧੀਆ ਢੰਗ ਦੇ ਨਾਲ ਕੰਮ ਕਰਕੇ ਗਰੀਬ ਲੋਕਾਂ ਦੀ ਜਿਹੜੀ ਉਹ ਮਦਦ ਦੇ ਲਈ ਹਮੇਸ਼ਾ ਅੱਗੇ ਰਹੇਗਾ। ਅ, ਸਾਡੀ ਪੂਰੀ team global Christian action committee ਦੀ, ਪਾਸਟਰ ਪ੍ਰਭੂਦਾਸ ਜੀ, ਅ, ਦੀਪਕ ਲੋਪਾ ਜੀ, ਪਾਸਟਰ ਸਟੀਫਨ ਭੱਟੀ ਜੀ, ਰਮਨ ਜੀ ਔਰ ਹੋਰ ਵੀ ਸਾਥੀ ਸਾਡੇ ਜਿਹੜੇ ਆ ਅੱਜ ਮੌਜੂਦ ਸੀ। ਸੋ ਅੱਜ ਇੱਕ ਜਿਹੜਾ ਬਹੁਤ ਵੱਡਾ ਫੈਸਲਾ ਅਸੀਂ ਕੀਤਾ ਵਾ ਕਿ ਪਾਸਟਰ ਬਲਬੀਰ ਜੀ ਜਿਹੜੇ ਆ, ਉਹ ਸਾਡੇ ਜਿਹੜੀ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਆ, ਉਹਦਾ ਜਿਹੜਾ ਪਾਸਟਰ ਵਿੰਗ ਆ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਜਿਹੜਾ ਬੜੀ ਮਜ਼ਬੂਤੀ ਦੇ ਨਾਲ ਕੰਮ ਕਰ ਰਿਹਾ ਔਰ ਪਾਸਟਰਾਂ ਦੀਆਂ ਲੋੜਾਂ ਜ਼ਰੂਰਤਾਂ ਦੇ ਵਿੱਚ, ਪਾਸਟਰਾਂ ਦੇ ਹਰ ਵਿਸ਼ੇ ਦੇ ਵਿੱਚ ਖੜਾ ਹੁੰਦਾ, ਉਹਦੇ ਵਿੱਚ ਇੱਕ ਬੜੀ ਵੱਡੀ ਜ਼ਿੰਮੇਵਾਰੀ ਜਿਹੜੀ ਆ ਅੱਜ ਇਹਨਾਂ ਨੂੰ ਮੈਂ ਸੌਂਪ ਕੇ ਜਾ ਰਿਹਾ ਵਾਂ।
Sunday Sunday.
ਸਾਡੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਇਹਨਾਂ ਨੂੰ ਅਸੀਂ ਜਿਹੜਾ ਵਾ ਅ, ਗੁਰਦਾਸਪੁਰ ਜ਼ਿਲ੍ਹਾ ਉਹਦੇ ਵਿੱਚ ਬਤੌਰ ਮੀਤ ਪ੍ਰਧਾਨ ਨਿਯੁਕਤੀ ਦੇ ਕੇ ਔਰ ਮੈਂ ਜਾ ਰਿਹਾ ਔਰ ਮੈਂ ਆਸ ਕਰਦਾ ਕਿ ਉਹ ਇਸ ਅ, ਅਹੁਦੇ ਨੂੰ ਜਸਟੀਫਾਈ ਕਰਨਗੇ ਔਰ ਇਹਦੇ ਨਾਲ ਇਨਸਾਫ ਹੀ ਕ- ਇਨਸਾਫ ਕਰਦੇ ਆ। ਜਿੱਥੇ ਵੀ ਕਿਤੇ ਪਾਸਟਰ ਸਾਹਿਬਾਨਾਂ ਦੇ ਨਾਲ ਧਰਮ ਦੇ ਨਾਂ ਤੇ ਪਰਸੀਕਿਊਸ਼ਨ ਹੋਏਗਾ, ਸਾਡੇ ਲੋਕਾਂ ਨਾਲ ਪਰਸੀਕਿਊਸ਼ਨ ਹੋਏਗਾ, ਉੱਥੇ ਮੋਢੇ ਨਾਲ ਮੋਢਾ ਜੋੜ ਕੇ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਸਾਥ ਦੇਣਗੇ। ਔਰ ਮੈਂ ਬਹੁਤ ਜ਼ਿਆਦਾ ਅੱਜ ਖੁਸ਼ ਹਾਂ, ਬਹੁਤ ਜ਼ਬਰਦਸਤ ਪ੍ਰੋਗਰਾਮ ਅੱਜ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਵੱਲੋਂ ਕੀਤਾ ਗਿਆ। ਬਹੁਤ ਬਹੁਤ ਧੰਨਵਾਦ।